ਗੁਰੂ ਪਿਆਰੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਕਿ ਮਨੀਕਰਨ ਸਾਹਿਬ ਚਾਹ ਕਿਵੇਂ ਤਿਆਰ ਹੁੰਦੀ ਹੈ। ਚਾਹ ਦਾ ਲੰਗਰ ਇੱਥੇ ਚੌਵੀ ਘੰਟੇ ਚੱਲਦਾ ਹੈ, ਕਿਸ ਤਰੀਕੇ ਦੇ ਨਾਲ ਤਿਆਰ ਹੁੰਦਾ ਹੈ ਉਹ ਤੁਸੀਂ ਜਾਣ ਕੇ ਹੈਰਾਨ ਹੋ, ਸਿਰਫ ਦੋ ਮਿੰਟ ਲੱਗਣਗੇ, ਦੋ ਮਿੰਟ ਲੱਗਣਗੇ ਤੇ ਪੂਰੀ ਇੱਕ ਬਾਲਟੀ ਚਾਹ ਦੀ ਤਿਆਰ ਹੋ ਜਾਏਗੀ। ਕਿਵੇਂ, ਆਓ ਦੇਖਦੇ ਹਾਂ। ਇਹ ਮਿਸ਼ਰਣ ਹੈ ਜੀ, ਇਹ ਤਕਰੀਬਨ ਇੱਕ ਕਿਲੋ ਦਾ ਮਿਸ਼ਰਣ ਹੈ ਜੀ ਔਰ ਇਹ ਪੂਰੀ ਇੱਕ ਬਾਲਟੀ ਦੇ ਵਿੱਚ ਪੈਂਦਾ ਹੈ। ਇਹ ਬਾਲਟੀ 'ਚ ਪਏਗਾ ਔਰ ਇਹਦੇ ਵਿੱਚ ਚਾਹ ਪੱਤੀ, ਦੁੱਧ, ਚੀਨੀ ਵਗੈਰਾ ਸਾਰਾ ਕੁਝ ਮਿਕਸ ਹੈ। ਇੰਨਾ ਕੁ ਮਿਸ਼ਰਣ ਹੈ, ਸਿਰਫ ਇਹ ਸੁੱਕਾ ਮਿਸ਼ਰਣ ਔਰ ਉਹਦੇ ਉੱਤੇ ਗਰਮ ਪਾਣੀ ਔਰ ਉਹਦੇ ਮਿਲਾ ਦੇਣਗੇ ਤੇ ਚਾਹ ਜਿਹੜੀ ਹੈ ਉਹ ਤਿਆਰ ਹੋ ਜਾਏਗੀ। ਕਿਵੇਂ, ਆਓ ਦੇਖਦੇ ਹਾਂ।
ਜਿਵੇਂ ਕਿ ਆਪ ਜੀ ਦੇਖ ਸਕਦੇ ਹੋ, ਵੀਰ ਜੀ ਬਾਲਟੀ ਦੇ ਵਿੱਚ ਇਸ ਪੈਕਟ ਨੂੰ ਪਾ ਰਹੇ ਹਨ ਖੋਲ ਕੇ। ਇਸ ਪੈਕਟ ਦੇ ਅੰਦਰ ਮੈਂ ਆਪ ਜੀ ਨੂੰ ਪਹਿਲੇ ਵੀ ਦੱਸ ਚੁੱਕਿਆ ਹਾਂ, ਦੁੱਧ, ਚਾਹ ਪੱਤੀ, ਚੀਨੀ ਸਭ ਮਿਕਸ ਹੈ। ਔਰ ਇਸ ਤੋਂ ਬਾਅਦ ਇਹਨੂੰ ਲੈ ਕੇ ਜਾਣਗੇ ਅੱਗੇ, ਜਿੱਥੇ ਗਰਮ ਪਾਣੀ ਦਾ ਕੁੰਡ ਹੈ ਉੱਥੇ ਲੈ ਕੇ ਜਾਇਆ ਜਾਵੇਗਾ।
ਭਾਈ ਸਾਈਡ ਸਾਈਡ ਸਾਈਡ। ਇਹਦੇ ਚ ਭਾਜੀ ਪਾਣੀ ਪਾ ਦੇਣਾ ਇੱਕ ਬਾਲਟੀ, ਠੀਕ ਹੈ ਜੀ।
ਅੱਛਾ, ਇੱਕ ਬਾਲਟੀ ਪਾਣੀ ਆਪ ਜੀ ਨੇ ਪਾਤੀ ਜੀ।
ਹਾਂਜੀ।
ਠੀਕ ਹੈ ਜੀ।
ਫਿਰ ਇਹਨੂੰ ਇਹਦੇ ਨਾਲ ਮਿਕਸ ਕਰਨਾ ਜੀ।
ਔਰ ਇਹਦੇ ਨਾਲ ਮਿਕਸ ਕਰਤਾ। ਔਰ ਇਸ ਪ੍ਰੋਸੈਸ ਤੇ ਕਿੰਨਾ ਕੁ ਸਮਾਂ ਲੱਗੂਗਾ ਜੀ?
ਬਸ ਦੋ ਤੋਂ ਤਿੰਨ ਮਿੰਟਾਂ ਤੁਹਾਡੇ ਸਾਹਮਣੇ ਦੇਖਿਓ।
ਦੋ ਤੋਂ ਤਿੰਨ ਮਿੰਟ।
ਹਾਂਜੀ, ਬਸ ਇਹਨੂੰ ਮਿਕਸ।
ਇਸ ਤਰੀਕੇ ਨਾਲ ਤਿਆਰ ਹੁੰਦੀ ਹੈ ਜੀ ਮਨੀਕਰਨ ਸਾਹਿਬ ਦੇ ਵਿੱਚ ਚਾਹ। ਮਤਲਬ ਆਹ ਪਾਣੀ ਹੈ, ਬਸ ਪਾਣੀ ਵੀਰ ਜੀ ਨੇ ਬਾਲਟੀ 'ਚ ਪਾਤਾ, ਨਾਲ ਥੋੜਾ ਜਿਹਾ ਇੱਕ ਮਿਸ਼ਰਣ ਜਿਹੜਾ ਹੈ ਉਹ ਤਿਆਰ ਕੀਤਾ ਹੋਇਆ ਉਹ ਪਾਤਾ ਜੀ, ਉਸ ਤੋਂ ਬਾਅਦ ਸੁੱਕਾ, ਤੇ ਹੁਣ ਇਹਨੂੰ ਕਰ ਰਹੇ ਨੇ ਮਿਕਸ ਤੇ ਦੋ ਤਿੰਨ ਮਿੰਟ ਦੇ ਅੰਦਰ ਇਹ ਚਾਹ ਜਿਹੜੀ ਹੈ ਉਹ ਤਿਆਰ ਹੋ ਜਾਏਗੀ। ਔਰ ਇਹ ਚੌਵੀ ਘੰਟੇ ਚੌਵੀ ਘੰਟੇ ਚਾਹ ਇੱਥੇ ਉਪਲਬਧ ਹੁੰਦੀ ਹੈ। ਇਹ ਪ੍ਰੋਸੈਸ ਜਿਹੜਾ ਹੈ ਸਾਰਾ ਦਿਨ ਚੱਲਦਾ ਰਹਿੰਦਾ ਜੀ।
ਹੁਣ ਆਪਾਂ ਇਹਨੂੰ ਇਹਦੇ ਨਾਲ ਮਿਕਸ ਕਰ ਦਾਂਗੇ।
ਤੁਸੀਂ ਦੇਖ ਸਕਦੇ ਹੋ ਚਾਹ ਬਣ ਚੁੱਕੀ ਹੈ ਜੀ, ਥੋੜੀ ਬਹੁਤ ਕਮੀ ਰਹਿ ਗਈ ਬਟ ਚਾਹ ਤਿਆਰ ਹੋ ਚੁੱਕੀ ਹੈ ਜੀ। ਆ ਦੇਖੋ, ਚਾਹ ਵੀਰ ਜੀ ਮਿਕਸ ਕਰ ਰਹੇ ਨੇ। ਕਹਿੰਦੇ ਨੇ ਨਾ ਜੀ ਦੋ ਮਿੰਟ 'ਚ ਮੈਗੀ ਤਿਆਰ ਹੁੰਦੀ ਹੈ। ਮੈਗੀ ਦਾ ਤਾਂ ਪਤਾ ਨਹੀਂ ਤਿਆਰ ਹੁੰਦੀ ਹੈ ਨਹੀਂ ਹੁੰਦੀ, ਪਰ ਮਨੀਕਰਨ ਸਾਹਿਬ ਦੋ ਮਿੰਟ 'ਚ ਚਾਹ ਜ਼ਰੂਰ ਤਿਆਰ ਹੋ ਜਾਂਦੀ ਹੈ। ਉਹ ਵੀ ਮੈਨੂੰ ਲੱਗਦਾ ਇੱਕ ਬਾਲਟੀ ਦੇ ਵਿੱਚ ਕਿੰਨੇ ਕੱਪ, ਕਿੰਨੀ ਕੁ ਚਾਹ ਹੋਏਗੀ ਵੀਰ ਜੀ?
ਇਹ 'ਚ ਢਾਈ ਕੈਟਲ ਹੋਣੀਆਂ ਨੇ।
ਲਓ ਜੀ, ਚਾਹ ਹੋ ਚੁੱਕੀ ਹੈ ਤਿਆਰ ਜੀ।
ਦੇਖੋ।
ਇਹ ਜਿਹੜੀ ਚਾਹ ਤਿਆਰ ਹੋਈ ਹੈ ਨਾ ਜੀ, ਇਸ ਚਾਹ ਨੂੰ ਇੱਥੇ ਰੱਖਿਆ ਜਾਏਗਾ ਜੀ ਔਰ ਇਸ ਕੇਤਲੀ ਵਿੱਚ ਪਾ ਦਿੱਤਾ ਜਾਏਗਾ। ਲੋੜ ਅਨੁਸਾਰ ਜਿਹਨੇ ਜਿੰਨੀ ਲੈਣੀ ਹੈ, ਉਨੀ ਕੁ ਚਾਹ ਪਾ ਕੇ ਪੀ ਸਕਦਾ ਹੈ। ਔਰ ਇਹ ਸਟੀਮ ਆ ਰਹੀ ਹੈ, ਗਰਮ ਪਾਣੀ ਹੈ ਜਿਹਦੀ ਭਾਪ ਹੈ, ਭਾਪ ਦੇ ਕਰਕੇ ਇਹ ਚਾਹ ਸਾਰਾ ਦਿਨ ਗਰਮ ਰਹਿੰਦੀ ਹੈ ਇੱਥੇ। ਇਹ ਤਾਂ ਵੈਸੇ ਥੋੜ੍ਹੀ ਦੇਰ ਖਤਮ ਹੋ ਜਾਏਗੀ, ਦਸ ਪੰਦਰਾਂ ਮਿੰਟ ਖਤਮ ਹੋ ਜਾਏਗੀ, ਫਿਰ ਜਾਣਗੇ, ਫਿਰ ਬਣਾ ਕੇ ਲਿਆਉਣਗੇ। ਸੋ ਇਹ ਹੈ ਪ੍ਰੋਸੈਸ ਮਨੀਕਰਨ ਸਾਹਿਬ ਚਾਹ ਬਣਾਉਣ ਦਾ।